ਸ਼ਰਮਾ ਜਿੰਦਾਬਾਦ! ਸ਼ਰਮਾ ਜਿੰਦਾਬਾਦ!
ਪਠਾਨਕੋਟ ਵਿਧਾਨ ਸਭਾ ਦੇ ਅੰਦਰ 15 ਜਿਹੜੀਆਂ ਹੈ ਬਲਾਕ ਸਮਿਤੀਆਂ ਸੀ, ਇੱਕ ਜ਼ਿਲ੍ਹਾ ਪ੍ਰੀਸ਼ਦ ਸੀ। ਔਰ ਪੰਜਾਬ ਦੇ ਅੰਦਰ ਤਾਂ ਧੱਕੇਸ਼ਾਹੀ ਕਿਸ ਤਰੀਕੇ ਦੀ ਹੋ ਰਹੀ ਹੈ, ਕਿਸ ਤਰੀਕੇ ਨਾਲ ਰਿਜ਼ਲਟ ਬਦਲੇ ਜਾ ਰਹੇ ਨੇ, ਲੇਕਿਨ ਮੇਰੀ ਵਿਧਾਨ ਸਭਾ ਦੇ ਅੰਦਰ ਅਮਨ ਸ਼ਾਂਤੀ ਦੇ ਨਾਲ ਗਿਣਤੀ ਸੰਪੰਨ ਹੋਈ ਹੈ। ਬੀਜੇਪੀ ਨੇ ਇੱਕੋ ਹੀ ਜ਼ਿਲ੍ਹਾ ਪ੍ਰੀਸ਼ਦ ਦੀ ਸੀਟ ਹੈ, ਉਹ ਲਗਭਗ 407-8 ਵੋਟਾਂ ਨਾਲ ਜਿੱਤੀ ਹੈ ਔਰ ਉਹਦੇ ਨਾਲ ਨਾਲ ਪੰਜ ਬਲਾਕ ਸਮਿਤੀਆਂ ਬੀਜੇਪੀ ਜਿੱਤੀ ਹੈ। ਤਿੰਨ ਬਲਾਕ ਸਮਿਤੀਆਂ 20 ਤੋਂ ਵੀ ਘੱਟ ਵੋਟਾਂ ਨਾਲ ਹਾਰੀਆਂ, ਇੱਕ ਦੋ ਵੋਟ ਨਾਲ, ਇੱਕ ਪੰਜ ਵੋਟਾਂ ਨਾਲ, ਇੱਕ 17-18 ਵੋਟ ਨਾਲ। ਲੇਕਿਨ ਠੀਕ ਹੈ, ਲੇਕਿਨ ਉਹਦੇ ਅੰਦਰ ਰਫੜ ਪਾਉਣ ਨੂੰ ਸੀ ਬਹੁਤ ਕੁਛ, ਲੇਕਿਨ ਮੈਨੂੰ ਲੱਗਦਾ ਸੀ ਕਿ ਅਮਨ ਸ਼ਾਂਤੀ ਦੇ ਨਾਲ ਲੋਕਤੰਤਰ ਜਿੱਤਣਾ ਚਾਹੀਦਾ। ਔਰ ਮੈਂ ਐਸਡੀਐਮ ਸਾਹਿਬ ਦਾ, ਪੂਰੀ ਟੀਮ ਦਾ ਵੀ ਧੰਨਵਾਦੀ ਹਾਂ ਕਿ ਮੇਰੀ ਇਸ ਗੁਜ਼ਾਰਿਸ਼ ਨੂੰ ਉਹਨਾਂ ਨੇ ਮੰਨਿਆ ਹੈ ਕਿ ਆਪਾਂ ਸਰਟੀਫਿਕੇਟ ਜਿਹੜੇ ਆ ਤੁਹਾਨੂੰ ਜਿਹੜੇ ਬਲਾਕ ਸਮਿਤੀਆਂ ਵਾਲੇ ਹੁਣੇ ਹੀ ਦੇ ਦਿੰਦੇ ਆ। ਅਜੇ ਮਿਲੇ ਨਹੀਂ ਹੈ, ਆ ਗਏ ਹੈ ਥੱਲੇ, ਤੇ ਮੈਨੂੰ ਲੱਗਦਾ ਮਿਲਣ ਤੋਂ ਬਾਅਦ ਹੀ ਮੈਂ ਬੋਲਾਂ ਕੁਛ ਤੇ ਚੰਗਾ ਲੱਗਦਾ।
ਕੀ ਗੱਲ ਹੈ?
ਆਮ ਆਦਮੀ ਪਾਰਟੀ ਕਹਿੰਦੀ ਵਿਕਾਸ ਦਾ
ਦੇਰੀ ਹੋਈ ਹੈ ਜੀ, ਸਰਟੀਫਿਕੇਟਾਂ ਦੀ ਦੇਰੀ ਕਾਫੀ ਹੋਈ ਹੈ।
ਤੁਹਾਨੂੰ ਪਤਾ ਹੀ ਹੈ ਕੀ ਹੁੰਦਾ ਹੁੰਦਾ, ਪਿਛਲੀ ਵਾਰੀ ਕੀ ਹੋਇਆ ਸੀ?
2 ਦਿਨ ਦਾ ਟਾਈਮ ਵੀ ਲਿਆ।
ਪਿਛਲੀ ਵਾਰੀ ਕੀ ਹੋਇਆ ਸੀ? ਲੇਕਿਨ ਹੁਣ ਮੈਨੂੰ ਲੱਗਦਾ ਸਰਟੀਫਿਕੇਟ ਵੰਡ ਰਹੇ ਨੇ।
ਸਰ, ਤੁਸੀਂ ਅੰਦਰ ਰਹੇ ਹੋ।
ਜ਼ਿਲ੍ਹਾ ਪ੍ਰੀਸ਼ਦ ਦਾ ਮੇਰਾ ਮੈਂ ਵਿਧਾਇਕ ਵੀ ਹਾਂ ਨਾ, ਪਾਰਟੀ ਦੇ ਅਧਿਅਕਸ਼ ਦੇ ਨਾਲ ਨਾਲ ਮੇਰੀ ਆਪਣੀ ਵਿਧਾਨ ਸਭਾ ਦੇ ਪ੍ਰਤੀ ਜ਼ਿੰਮੇਵਾਰੀ ਹੈ। ਔਰ ਮੈਨੂੰ ਅਫਸੋਸ ਹੈ ਥੋੜ੍ਹਾ ਜਿਹਾ ਵੀ ਆਪਾਂ ਮੈਨੇਜ ਕੀਤਾ ਹੁੰਦਾ, ਜਿਹੜੀਆਂ ਮੇਰੀਆਂ 20 ਵੋਟਾਂ ਤੋਂ ਘੱਟ ਤਿੰਨ ਸੀਟਾਂ ਹਾਰੀਆਂ, ਉਹਨਾਂ ਨੂੰ ਲੈ ਕੇ ਮੈਂ ਦੋ ਵੋਟ ਕੀ ਹੁੰਦਾ ਹੈ, ਪੰਜ ਵੋਟਾਂ ਤੋਂ ਹਾਰੀਆਂ, ਲੇਕਿਨ ਪੰਜ ਸੀਟਾਂ ਅਸੀਂ ਜਿੱਤੀਆਂ ਔਰ 400 ਤੋਂ ਜ਼ਿਆਦਾ ਵੋਟਾਂ ਨਾਲ ਜ਼ਿਲ੍ਹਾ ਪ੍ਰੀਸ਼ਦ ਦਾ ਜਿੱਤਣਾ ਇਹ ਸੰਕੇਤ ਹੈ ਕਿ ਇੱਥੋਂ ਦੇ ਜਿਹੜੇ ਲੋਕ ਨੇ ਉਹ ਸੱਚ ਦੇ ਨਾਲ ਚੱਲਦੇ ਨੇ, ਉਹਨਾਂ ਦੇ ਉੱਤੇ ਸੱਚਾਈ ਦਾ ਇੱਕ ਔਰ ਇੱਥੋਂ ਦੇ ਸੁਭਾਅ ਦੇ ਅੰਦਰ ਬੀਜੇਪੀ ਦੇ ਪ੍ਰਤੀ ਜਿਹੜਾ ਸਨੇਹ ਔਰ ਪ੍ਰੇਮ ਹੈ, ਮੋਦੀ ਦੇ ਪ੍ਰਤੀ ਜੋ ਲਗਾਵ ਹੈ, ਉਹ ਸਾਫ਼ ਦਿਖਦਾ ਹੈ।
ਜ਼ਿਲ੍ਹੇ ਦੇ ਵਿੱਚ ਬਾਕੀ ਜਗ੍ਹਾ
ਬਾਕੀ ਭੋਆ ਸੁਜਾਨਪੁਰ ਦੇ ਵਿੱਚ ਵੀ ਬੀਜੇਪੀ ਦਾ ਕਾਫੀ ਵਧੀਆ ਪਰਫਾਰਮੈਂਸ ਹੈ।
ਮੈਨੂੰ ਤੁਸੀਂ ਅਗਰ ਜਾਣਕਾਰੀ ਦੇ ਪਾਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਕੀ ਬਣਿਆ ਜ਼ਿਲ੍ਹੇ ਦਾ ਸਾਡੇ ਉਹਦਾ? ਸੁਜਾਨਪੁਰ ਤੇ ਮੈਂ ਸੁਣਿਆ ਕਿ ਚਾਰੇ ਸੀਟਾਂ ਅੱਗੇ ਜਾ ਰਹੀ ਸੀ ਬੀਜੇਪੀ, ਔਰ ਉੱਥੇ ਤਾਰਾਗੜ੍ਹ ਵਾਲੀ ਸੀਟ ਮੈਂ ਕਿਹਾ ਬਾਬਾ ਜੀ ਜਿੱਤ ਗਏ ਨੇ। ਇਹੀ ਹੈ ਨਾ ਜੀ?
ਹਾਂਜੀ।
ਇੱਕ ਸੀਟ ਜਿੱਤੀ ਹੈ, ਇੱਕ ਦਾ ਪੰਗਾ ਪਿਆ ਹੈ ਗਰੋਟੇ ਵਾਲੀ ਦਾ। ਗਰੋਟੇ ਵਾਲੀ ਦਾ ਪੰਗਾ ਪਾਇਆ ਇਹਨਾਂ ਨੇ। ਇਹਦਾ ਮਤਲਬ 4 ਤੇ 1 5 ਤੇ 1 6, ਜ਼ਿਲ੍ਹਾ ਪ੍ਰੀਸ਼ਦ ਤੇ ਫਿਰ ਬੀਜੇਪੀ ਦਾ ਕਬਜ਼ਾ ਹੋ ਗਿਆ।
ਔਰ ਇਹ ਬੀਜੇਪੀ ਲਈ ਬੜੀ ਸ਼ੁਭ ਸੰਕੇਤ ਹੈ ਇਸ ਜ਼ਿਲ੍ਹੇ ਦੇ ਲਈ।
ਨੇ ਪੰਜ ਸੀਟਾਂ ਜਿੱਤੀਆਂ ਨੇ 15 ਵਿੱਚੋਂ, ਤੇ ਦੋ ਸੀਟਾਂ ਜਿਹੜੀਆਂ ਸਾਡੀਆਂ ਬਿਲਕੁਲ 10 ਔਰ 12 ਦੇ ਮਾਰਜਨ ਤੋਂ ਹਾਰੀਆਂ। ਤਿੰਨ ਸੀਟਾਂ ਦੇ ਸਾਡੇ ਜਿਹੜੀ ਮਾਰਜਨ ਸੀਗਾ, ਉਹ ਮਤਲਬ 100 ਤੋਂ ਥੱਲੇ ਸੀਗਾ। ਅਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਸੀਟ ਹਾਰੀ ਹੈ, ਉਹ ਵੀ ਅਸੀਂ 300 ਦੇ, ਮਤਲਬ 300 ਪਲੱਸ ਤੋਂ ਹਾਰੀ ਹੈ ਔਰ ਬਰਾਬਰ ਦੀ ਫਾਈਟ ਕੀਤੀ ਹੈ। ਪਹਿਲੀ ਵਾਰ ਆਮ ਆਦਮੀ ਪਾਰਟੀ ਨੇ ਉੱਥੇ ਇਲੈਕਸ਼ਨ ਲੜਿਆ ਔਰ ਪਹਿਲੀ ਵਾਰ ਅਸੀਂ ਪਿੰਡਾਂ ਦੇ ਵਿੱਚ ਗਏ ਹਾਂ। ਸਾਡੇ ਸਾਰੇ ਜਿੰਨੇ ਵੀ ਕੈਂਡੀਡੇਟ ਸੀਗੇ, ਨਵੇਂ ਸੀਗੇ ਔਰ ਲੇਕਿਨ ਫਿਰ ਵੀ ਅਸੀਂ ਪੂਰਾ ਮੁਕਾਬਲਾ ਕੀਤਾ ਔਰ ਪੂਰੀ ਫਾਈਟ ਦਿੱਤੀ ਹੈ ਬੀਜੇਪੀ ਔਰ ਕਾਂਗਰਸ ਨੂੰ।
ਕਿੱਥੇ ਕਮੀ ਰਹਿ ਗਈ ਤੁਹਾਨੂੰ ਲੱਗਦਾ ਕਿ ਮਤਲਬ ਕਿ ਕਾਫੀ ਸੀਟਾਂ ਘੱਟ ਜਿਹੜੀਆਂ ਮਿਲੀਆਂ?
ਦੇਖੋ, ਸੀਟਾਂ ਘੱਟ ਤੇ ਨਹੀਂ ਮਿਲੀਆਂ। ਸਾਡਾ ਦੋ ਪਾਰਟੀਆਂ ਨਾਲ ਮੁਕਾਬਲਾ ਸੀਗਾ, ਕਾਂਗਰਸ ਨਾਲ ਔਰ ਬੀਜੇਪੀ ਨਾਲ। ਉਹਨਾਂ ਨੂੰ ਵੀ ਪੰਜ ਪੰਜ ਸੀਟਾਂ ਹੀ ਮਿਲੀਆਂ। ਸੋ ਸਾਡੇ ਕੋਲ ਜਿਹੜੇ ਬੰਦੇ ਥੋੜ੍ਹੇ ਨਵੇਂ ਸੀਗੇ, ਇਹ ਲੋਕ ਪੁਰਾਣੇ ਨੇ, ਇਹਨਾਂ ਨੂੰ ਸਾਰਾ ਦਾਅ ਪੇਚ ਆਉਂਦੇ ਨੇ ਔਰ ਇਹਨਾਂ ਨੇ ਸ਼ਰਾਬ, ਪੈਸਾ ਸਭ ਕੁਝ ਵੰਡਿਆ ਉੱਥੇ। ਸਾਡੇ ਬੰਦਿਆਂ ਨੂੰ ਨੇ ਕਿਹਾ ਵੀ ਕਿਸ ਤਰ੍ਹਾਂ ਕਰ ਰਹੇ ਨੇ, ਲੇਕਿਨ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਜਿਹੜਾ ਬਿਲਕੁਲ ਫੇਅਰ ਇਲੈਕਸ਼ਨ ਕਰਨਾ ਔਰ ਅਸੀਂ ਚਾਹੁੰਦੇ ਤੇ ਅਸੀਂ ਇਹਨਾਂ ਦੇ ਉਦੋਂ ਨਾਮਾਂਕਨ ਰੱਦ ਕਰਵਾ ਦਿੰਦੇ, ਅਸੀਂ ਇਹਨਾਂ ਨੂੰ ਇਲੈਕਸ਼ਨ ਲੜਨ ਹੀ ਨਾ ਦਿੰਦੇ, ਲੇਕਿਨ ਅਸੀਂ ਬਿਲਕੁਲ ਖੁੱਲ੍ਹੇ ਹੋ ਕੇ ਇਲੈਕਸ਼ਨ ਇਹਨਾਂ ਨੂੰ ਵੀ ਲੜਾਇਆ ਤੇ ਆਪ ਵੀ ਲੜਿਆ। ਸੋ ਇਹ ਜਨਤਾ ਦਾ ਫਤਵਾ ਹੁੰਦਾ, ਜਨਤਾ ਨੇ ਜੋ ਫਤਵਾ ਦਿੱਤਾ ਠੀਕ ਹੈ, ਸਿਰ ਮੱਥੇ ਤੇ। ਜੇ ਅੱਜ ਅਸੀਂ ਘੱਟ ਹੈ, ਅੱਗੇ ਵਧਾਂਗੇ।
ਕਿਹੜੀ ਕਿਹੜੀ ਪੰਜ ਸੀਟਾਂ ਜਿਹੜੀਆਂ ਤੁਹਾਡੇ ਆਮ ਆਦਮੀ ਪਾਰਟੀ?
ਸਾਡੇ ਕੋਲ ਜੀ ਇੱਕ ਗੁੜਾ, ਇੱਕ ਅੰਦੋਈ, ਇੱਕ ਆਬਾਦਗੜ੍ਹ, ਪੰਜੂਪੁਰ ਤੇ ਫਤਿਹਗੜ੍ਹ।
ਅੱਗੇ ਕੀ ਪ੍ਰਯਾਸ ਰਹਿਣਗੇ ਅੱਗੇ ਸਰਕਾਰ ਦੇ?
ਅੱਗੇ ਅਸੀਂ ਕੰਮ ਕਰਾਂਗੇ ਡਟ ਕੇ, ਜਿੱਥੇ ਕਿਤੇ ਕੋਈ ਕਮਜ਼ੋਰੀ ਕਮੀ ਰਹਿ ਗਈ ਹੈ, ਉਹਨੂੰ ਪੂਰਾ ਕਰਾਂਗੇ ਔਰ ਡਟ ਕੇ ਕੰਮ ਕਰਾਂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ ਔਰ ਵਧੀਆ ਕੰਮ ਕਰਕੇ ਅਸੀਂ ਦੁਬਾਰਾ ਜਿਹੜਾ ਆ ਆਪਣਾ ਬੇਸ ਜਿਹੜਾ ਸਾਡਾ ਪਿੰਡਾਂ ਦੇ ਵਿੱਚ, ਖਾਸ ਤੌਰ ਤੇ ਇਹਨਾਂ ਪਿੰਡਾਂ ਦੇ ਵਿੱਚ, ਜਦੋਂ ਇਹਦੇ ਮੇਰੇ ਇਲੈਕਸ਼ਨ ਹੋਏ ਆ, ਉਦੋਂ ਮੈਨੂੰ 4000 ਵੋਟ ਪਿੰਡਾਂ 'ਚ ਪਈ ਸੀਗੀ। ਫਿਰ ਉਸ ਤੋਂ ਬਾਅਦ ਜਦੋਂ ਪਾਰਲੀਮੈਂਟ ਇਲੈਕਸ਼ਨ ਹੋਏ, ਫਿਰ ਸਾਡੀ ਵੋਟ ਘੱਟ ਗਈ, ਲੇਕਿਨ ਅੱਜ ਫਿਰ ਅਸੀਂ 5000 ਦੇ ਲਾਗੇ ਛਾਗੇ ਜਿਹੜੀ ਵੋਟ ਹੈ ਉਹ ਲਈ ਹੈ। ਸੋ ਮਤਲਬ ਸਾਡਾ ਜਿਹੜਾ ਉਹ ਵਧੀਆ ਚੱਲ ਰਿਹਾ ਔਰ ਅੱਗੇ ਵੀ ਕੰਮ ਕਰਾਂਗੇ। ਵੋਟਾਂ ਤੇ ਆਪਣੇ ਆਪ ਲੋਕ ਪਾਉਂਦੇ ਜਦੋਂ ਤੁਸੀਂ ਕੰਮ ਕਰੋ।
ਮੈਂ ਲੋਕਾਂ ਨੂੰ ਪਹਿਲੇ ਬਹੁਤ thanks ਕਰਨਾ, ਜ਼ਿਲ੍ਹਾ ਪ੍ਰੀਸ਼ਦ ਦੇ ਜਿੰਨੇ ਵੀ ਵੋਟਰਸ ਨੇ, ਉਹਨਾਂ ਦੇ ਰੈਜ਼ੀਡੈਂਟਸ ਨੇ ਔਰ ਬਲਾਕ ਸਮਿਤੀ ਦੇ ਜਿੰਨੇ ਵੀ ਕੈਂਡੀਡੇਟ ਕੰਟੈਸਟ ਕੀਤੇ ਔਰ ਬੜਾ ਪੀਸਫੁਲ ਇਲੈਕਸ਼ਨ ਰਿਹਾ। ਹਾਲਾਂਕਿ ਪ੍ਰੈਸ਼ਰ ਜ਼ਰੂਰ ਸੀ ਸਾਡੇ ਸਰਪੰਚਾਂ ਦੇ ਉੱਪਰ, ਚਲੋ ਉਹਦੀ ਹੁਣ ਅਸੀਂ ਕੀ ਗੱਲ ਕਰਨੀ ਹੈ, ਪਰ then also ਲੋਕਾਂ ਨੇ ਸਾਥ ਦਿੱਤਾ। ਔਰ ਸਾਡੇ ਤਿੰਨ ਵੱਡੇ ਪਿੰਡ ਹੈ ਜੀ, ਮੀਰਥਲ, ਗੁੜਾ ਜਿਹੜੇ ਸਭ ਤੋਂ ਜ਼ਿਆਦਾ ਵੋਟਰ ਨੇ, ਵੋਟ ਨੇ, ਤੇ ਇੱਕ ਨੰਗਲ। ਤੇ ਮੈਂ ਮੀਰਥਲ ਦੇ ਤੇ ਨੰਗਲ ਦੇ ਲੋਕਾਂ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਦੋਨੋਂ ਬਲਾਕ ਸਮਿਤੀਆਂ ਕਾਂਗਰਸ ਜਿੱਤੀਆਂ। ਤੇ 15 ਬਲਾਕ ਸਮਿਤੀਆਂ ਚੋਂ ਪੰਜ ਬਲਾਕ ਸਮਿਤੀ ਕਾਂਗਰਸ ਜਿੱਤੀ ਹੈ, ਪੰਜ ਬੀਜੇਪੀ ਜਿੱਤੀ ਹੈ ਔਰ ਪੰਜ ਆਮ ਆਦਮੀ ਪਾਰਟੀ ਜਿੱਤੀ ਹੈ। ਔਰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਰਿਜ਼ਲਟ ਰਿਹਾ, ਉਹਦੇ ਵਿੱਚ ਕਾਫੀ ਪਹਿਲੇ ਅਸੀਂ ਅੱਗੇ ਚੱਲ ਰਹੇ ਸੀ, ਫਿਰ ਭੂਰ ਜਦੋਂ ਖੁੱਲਿਆ ਤੇ ਭੂਰ ਪਿੰਡ ਵਿੱਚ ਸਾਡੀ ਲੀਡ ਯਕਦਮ ਹੀ 300 ਵੋਟਾਂ ਤੋਂ ਘਟੀ ਤੇ ਅਸੀਂ 400 ਵੋਟਾਂ ਤੋਂ ਬਲਾਕ ਸਮਿਤੀ ਹਾਰੇ ਹਾਂ। ਮਗਰ ਬੜਾ, ਸੌਰੀ, ਜ਼ਿਲ੍ਹਾ ਪ੍ਰੀਸ਼ਦ ਤੋਂ ਬਹੁਤ ਲੋਕਾਂ ਨੇ ਪਿਆਰ ਕੀਤਾ, ਬੜਾ ਨੈਕ ਟੂ ਨੈਕ ਫਾਈਟ ਰਹੀ ਤੇ ਬੀਜੇਪੀ ਪਹਿਲੇ ਨੰਬਰ ਤੇ ਰਹੀ 400 ਵੋਟ ਤੋਂ, ਸੈਕਿੰਡ ਨੰਬਰ ਤੇ ਕਾਂਗਰਸ ਰਹੀ ਤੇ ਥਰਡ ਨੰਬਰ ਤੇ ਆਮ ਆਦਮੀ ਪਾਰਟੀ ਰਹੀ। ਮਗਰ ਇਹ ਬੜਾ ਪੀਸਫੁਲ ਇਲੈਕਸ਼ਨ ਰਿਹਾ, ਲੋਕਲ ਇਲੈਕਸ਼ਨ ਸੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦਾ। ਔਰ ਮੈਨੂੰ ਲੱਗਦਾ ਕਿ ਇਹ ਜੋ ਵੀ ਟ੍ਰੈਂਡ ਚੱਲ ਰਹੇ ਨੇ ਹੁਣ, ਕਿਉਂਕਿ ਕਾਂਗਰਸ ਤੇ ਸਰਕਾਰ 'ਚ ਵੀ ਹੈ ਨਹੀਂ, ਮੈਂ ਐਮਐਲਏ ਵੀ ਹੈ ਨਹੀਂ ਔਰ ਅਸੀਂ ਪਾਵਰ 'ਚ ਵੀ ਹੈ ਨਹੀਂ, ਰਾਦਰ ਬੀਜੇਪੀ ਵੀ ਐਮਐਲਏ ਸਿਟਿੰਗ ਨੇ ਔਰ ਆਮ ਆਦਮੀ ਪਾਰਟੀ ਦੀ ਤੇ ਆਪਣੀ ਸਰਕਾਰ ਹੈ, ਮਗਰ ਉਸ ਤੋਂ ਬਾਵਜੂਦ ਵੀ ਪਿੰਡ ਦੇ ਲੋਕਾਂ ਨੇ, ਰੂਰਲ ਏਰੀਆ ਨੇ ਜਿਸ ਤਰੀਕੇ ਨਾਲ ਕਾਂਗਰਸ ਨੂੰ ਜਿਤਾ ਕੇ ਭੇਜਿਆ ਹੈ, ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਤੇ ਮੈਨੂੰ ਲੱਗਦਾ ਕਿ ਅਸੀਂ 2027 ਚ ਕਾਂਗਰਸ ਦੀ ਆਪਣੀ ਸਰਕਾਰ ਜ਼ਰੂਰ ਬਣਾਵਾਂਗੇ।
ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਨਜ਼ਦੀਕ ਆ ਗਏ, ਕੁਝ ਸਮੇਂ ਬਾਕੀ ਹੈ।
ਨਹੀਂ, ਇੱਥੋਂ ਤੇ ਕਲੀਅਰ ਹੋ ਗਿਆ ਜੀ, ਕਾਰਪੋਰੇਸ਼ਨ ਤੇ ਜੇ ਇਹ ਕਰਾਉਣਗੇ ਤੇ ਅਸੀਂ ਜਿੱਤਾਂਗੇ ਜੀ ਇੱਥੋਂ ਤੱਕ।
ਸਮੀਕਰਨ ਕਿਵੇਂ ਬਦਲੋਗੇ ਆਪਣੇ ਹੱਕ ਦੇ ਵਿੱਚ?
ਦੇਖੋ, ਇਹਦੇ ਵਿੱਚ ਕੀ ਹੈ ਕਿ ਜਿਹੜੇ ਪਿੰਡਾਂ ਦੇ ਇਲੈਕਸ਼ਨ ਹੈ ਤੇ ਸ਼ਹਿਰ ਦੇ ਇਲੈਕਸ਼ਨ ਨਾ ਬੜੇ ਫਰਕ ਹੁੰਦੇ ਨੇ। ਉਹਦੇ ਵਿੱਚ ਸਰਪੰਚਾਂ ਦੀ ਮਜਬੂਰੀਆਂ ਵੀ ਹੋ ਜਾਂਦੀਆਂ, ਕੰਮ ਕਰਨਾ ਪੈਂਦਾ ਹੈ, ਸਰਪੰਚਾਂ ਨੇ ਪੈਸੇ ਵੀ ਲਵਾਉਣੇ ਹੈ, 14 ਮਹੀਨੇ ਦੀ ਸਰਕਾਰ ਹੈ ਤੇ ਸਰਪੰਚਿਸ ਦਾ ਬੜਾ ਫਰਕ ਪੈਂਦਾ ਹੈ। ਉਹ ਕਦੀ ਤੁਸੀਂ ਦੇਖੋ ਬੂਥਾਂ ਤੇ ਹੀ ਨਹੀਂ ਬਹਿੰਦੇ, ਪ੍ਰੈਸ਼ਰ ਬੜੇ ਹੁੰਦੇ ਨੇ ਸਰਕਾਰਾਂ ਦੇ, ਮਗਰ ਫਿਰ ਵੀ ਅਸੀਂ ਜਿੱਤ ਕੇ ਨਿਕਲੇ ਆ, ਉਹਦੇ ਵਿੱਚ ਬਰਾਬਰ ਜਿੱਤ ਕੇ ਨਿਕਲੇ ਆ। ਪੰਜ ਬਲਾਕ ਸਮਿਤੀਆਂ ਦੱਸਿਆ ਮੈਂ, ਅਸੀਂ ਜਿੱਤੇ ਆ, ਪੰਜ ਬੀਜੇਪੀ ਜਿੱਤੀ ਹੈ ਤੇ ਪੰਜ ਆਮ ਆਦਮੀ ਪਾਰਟੀ ਜਿੱਤੀ ਹੈ। ਤੇ ਇੰਨੇ ਪ੍ਰੈਸ਼ਰ ਤੋਂ ਬਾਅਦ ਸਾਡੀ ਤੇ ਸਰਕਾਰ ਵੀ ਨਹੀਂ, ਮੈਂ ਸਿਟਿੰਗ ਐਮਐਲਏ ਵੀ ਨਹੀਂ ਹੈਗਾ, ਮਗਰ ਸਾਡੇ ਕੈਂਡੀਡੇਟ ਵੀ ਕੋਈ ਪਾਵਰ 'ਚ ਵੀ ਨਹੀਂ। ਮਗਰ ਸ਼ਹਿਰ ਦਾ ਜਿਹੜਾ ਇਲੈਕਸ਼ਨ ਹੁੰਦਾ, ਸ਼ਹਿਰ ਦਾ ਇਲੈਕਸ਼ਨ ਬੜਾ ਕੰਪਲੀਟਲੀ ਡਿਫਰੈਂਟ ਹੁੰਦਾ। ਉਹਦੇ ਵਿੱਚ ਕੋਈ ਲੋਕ ਉਹਦੇ ਵਿੱਚ ਪ੍ਰੈਸ਼ਰ 'ਚ ਨਹੀਂ ਆਉਂਦੇ। ਸਰਪੰਚ ਕੋਲ ਪਾਵਰ ਬੜੀ ਹੁੰਦੀ ਹੈ, ਇਸ ਕਰਕੇ ਯੂਸੀਆਂ ਲੈਣੀਆਂ, ਬਜਟ ਲੈਣੇ, ਪੈਸੇ ਲਗਾਉਣੇ, ਬੜੀ ਚੀਜ਼ਾਂ ਹੁੰਦੀਆਂ, ਮਗਰ ਕਾਉਂਸਲਰ ਨੂੰ ਕੋਈ ਤੰਗ ਨਹੀਂ ਕਰ ਸਕਦਾ। ਤੇ ਜੇ ਮੈਨੂੰ ਲੱਗਦਾ ਇਸ ਟ੍ਰੈਂਡ ਨਾਲ ਜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੁੰਦੇ ਨੇ ਤਾਂ ਅਸੀਂ ਵਾਪਸ ਆਪਣੀ ਕਾਰਪੋਰੇਸ਼ਨ ਬਣਾਵਾਂਗੇ।